ਸਿੰਘ ਵਿਰਕ ਜੀ, ਮਾਨਯੋਗ ਤਹਿਸੀਲਦਾਰ ਸ਼੍ਰੀ ਅੰਮ੍ਰਿਤਬੀਰ ਸਿੰਘ ਜੀ ਉਹਨਾਂ ਨੂੰ ਐਸਕੋਰਟ ਕਰ ਰਹੇ ਹਨ।
ਸਾਵਧਾਨ!
ਮੁੱਖ ਮਹਿਮਾਨ ਜੀ ਦੁਆਰਾ
ਕੰਧੇ ਛੱਤ!
ਨਵੇਂ ਸੁਪਨੇ, ਨਵੇਂ ਇਰਾਦੇ, ਨਵੀਆਂ ਮੰਜ਼ਿਲਾਂ ਤੇ ਨਵੇਂ ਮੰਤਵ ਲੈ ਕੇ ਆਇਆ ਹੈ।
ਅੱਜ ਪਚੱਤਰਵੇਂ ਰਿਪਬਲਿਕ ਡੇ ਤੇ ਪੂਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਦੂਸਰਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਨਸ਼ਾ ਫ੍ਰੀ ਪੰਜਾਬ ਬਣਾਉਣਾ ਹੈ, ਹਰ ਪਾਸੇ ਖੁਸ਼ਹਾਲੀ ਵੰਡਣੀ ਹੈ। ਉਹਦੇ ਵਾਸਤੇ ਪੰਜਾਬ ਸਰਕਾਰ ਦਿਨ ਰਾਤ ਲੱਗੀ ਹੋਈ ਹੈ। ਮੈਂ ਆਸ ਕਰਦਾ ਕਿ ਉਹ ਤੇ ਅਸੀਂ ਪੂਰੇ ਉਤਰਾਂਗੇ। ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਦੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ ਸਾਰੇ ਭਾਰਤ ਵਾਸੀਆਂ ਨੂੰ ਪਚੱਤਰਵੇਂ ਰਿਪਬਲਿਕ ਡੇ ਤੇ ਇੱਕ ਵਾਰ ਤੋਂ ਫਿਰ ਲੱਖ ਲੱਖ ਵਧਾਈ ਦਿੰਦਾ।
ਤੇ ਅੰਤਹੀਨ ਕੁਰਬਾਨੀਆਂ ਤੋਂ ਬਾਅਦ ਅਸੀਂ ਆਜ਼ਾਦ ਖੁੱਲੀ ਫਿਜ਼ਾ ਵਿੱਚ ਸਾਹ ਲਿਆ। ਪਰੇਡ ਗੱਡੀ, ਪਾਇਲਟ ਗੱਡੀ ਪਰੇਡ ਟੁਕੜੀਆਂ ਦੇ ਕੋਲੋਂ ਲੰਘਦੀ ਹੋਈ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਅਤੇ ਪੰਜਾਬ ਹੋਮ ਗਾਰਡਸ ਦੇ ਜਵਾਨਾਂ ਦੀ ਟੁਕੜੀ, ਅਸ਼ੋਕ ਕੁਮਾਰ ਜੀ, ਤੇ ਉਹਨਾਂ ਦੇ ਨਾਲ ਹਨ ਮਾਨਯੋਗ ਡੀਐਸਪੀ ਸਰਦਾਰ ਕੁਲਵਿੰਦਰ ਸਿੰਘ ਵਿਰਕ, ਮਾਨਯੋਗ ਐਸਐਚਓ ਸਰਦਾਰ ਜੋਗਿੰਦਰ ਸਿੰਘ ਜੀ ਅਤੇ ਪਰੇਡ ਕਮਾਂਡਰ ਸੁਖਵਿੰਦਰ ਸਿੰਘ ਜੀ ਪਰੇਡ ਟੁਕੜੀਆਂ ਦਾ ਮੁਆਇਨਾ ਕਰਦੇ ਹੋਏ। ਅੱਜ ਦਾ ਦਿਹਾੜਾ ਬੜਾ ਪਵਿੱਤਰ ਦਿਹਾੜਾ ਹੈ ਤੇ ਅੰਤਹੀਨ ਕੁਰਬਾਨੀਆਂ ਤੋਂ ਬਾਅਦ ਅਸੀਂ ਆਜ਼ਾਦ ਖੁੱਲੀ ਫਿਜ਼ਾ ਵਿੱਚ ਸਾਹ ਲਿਆ। ਪਰੇਡ ਗੱਡੀ, ਪਾਇਲਟ ਗੱਡੀ ਪਰੇਡ ਟੁਕੜੀਆਂ ਦੇ ਕੋਲੋਂ ਲੰਘਦੀ ਹੋਈ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਅਤੇ ਪੰਜਾਬ ਹੋਮ ਗਾਰਡਸ ਦੇ ਜਵਾਨਾਂ ਦੀ ਟੁਕੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ। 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 ਦੇਹ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਟਰੋ ਨ ਟਰੋ ਮਨ ਸੋ ਜਗ ਜਾਏ।
ਜੀ, ਮੈਡਮ ਨੀਨਾ ਪੁਰੀ ਜੀ, ਸ਼੍ਰੀ ਹਰਜਿੰਦਰ ਸਿੰਘ ਜੀ ਡੀਪੀਈ। ਸ਼ੁਰੂ ਕੀਤਾ ਜਾਵੇ ਸਰ। ਸ਼੍ਰੀ ਹਕੀਕਤ ਸਿੰਘ ਜੀ, ਕੋਚ, Victoria international school.